AI ਦੇ ਵਿੱਚ ਸਾਡੇ 9 ਬੱਚੇ ਨੇ ਜਿਨ੍ਹਾਂ ਨੂੰ 100 ਵਿੱਚੋਂ 100 ਆਇਆ, which is something to feel very, very proud of. All thanks to the teachers, all thanks to Charu madam, the principal academics, for looking into the minute details and making sure the children are performing very well.
ਕਮਲਾ ਨਹਿਰੂ public school Phagwara ਦੇ ਇਸ ਸਾਲ 2024-25 ਦੇ ਸੈਸ਼ਨ ਦੌਰਾਨ AISSCE 12ਵੀਂ ਕਲਾਸ ਦਾ ਨਤੀਜਾ ਕਾਫੀ ਸ਼ਾਨਦਾਰ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਪ੍ਰਿੰਸੀਪਲ ਮੈਡਮ ਪੀਕੇ ਢਿੱਲੋਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਪ੍ਰੀਖਿਆਵਾਂ ਵਿੱਚ ਕੁੱਲ 255 ਵਿਦਿਆਰਥੀਆਂ ਨੇ ਹਿੱਸਾ ਲਿਆ ਸੀ, ਜਿਸ ਵਿੱਚ ਸਾਇੰਸ ਵਿੱਚ ਹਰਨੀਤ ਕੌਰ ਨੇ 96.6%, ਸਮੀਰਾ ਸ਼ਰਮਾ ਨੇ 96% ਅਤੇ ਰਿਧਮਾ ਬਾਂਸਲ ਨੇ 92.8% ਅੰਕ ਹਾਸਲ ਕਰਕੇ ਸ਼ਾਨਦਾਰ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਇਸ ਤੋਂ ਇਲਾਵਾ ਕਾਮਰਸ ਵਿੱਚ ਅਦਿੱਤਿਆ ਗੁਪਤਾ ਨੇ 96% ਅਤੇ ਅਭਿਸ਼ੇਕ ਗੁਪਤਾ ਨੇ 93.8% ਅੰਕ ਪ੍ਰਾਪਤ ਕੀਤੇ। ਇਸੇ ਤਰ੍ਹਾਂ ਹੀ ਹਿਊਮੈਨਿਟੀਜ਼ ਵਿੱਚ ਮਨਵੀਰ ਕੌਰ ਨੇ 93.2%, ਹਰਜੀਤ ਕੌਰ ਨੇ 92.8%, ਜੈਸਮੀਨ ਕੌਰ ਨੇ 90.4% ਅੰਕ ਪ੍ਰਾਪਤ ਕੀਤੇ। ਵੋਕੇਸ਼ਨਲ ਵਿੱਚ ਹਰਮਾਈਨੀ ਚੌਕਰੀਆ ਨੇ 93.4%, ਸਿਮਰਨ ਕੌਰ ਨੇ 92.6% ਅਤੇ ਤਨਵੀਰ ਜੱਸੀ ਨੇ 92.4% ਅੰਕ ਹਾਸਲ ਕੀਤੇ। ਉਨ੍ਹਾਂ ਦੱਸਿਆ ਕਿ ਇਸ ਤੋਂ ਇਲਾਵਾ ਕੁੱਲ 15 ਵਿਦਿਆਰਥੀਆਂ ਨੇ 90% ਤੋਂ ਵੱਧ ਅੰਕ ਪ੍ਰਾਪਤ ਕਰਕੇ ਆਪਣਾ ਤੇ ਆਪਣੇ ਸਕੂਲ ਦਾ ਨਾਂ ਰੌਸ਼ਨ ਕੀਤਾ ਹੈ। ਉਨ੍ਹਾਂ ਕਿਹਾ ਕਿ ਬੱਚਿਆਂ ਦੀ ਇਹ ਉਪਲਬਧੀ ਕਾਬਲੇ ਤਾਰੀਫ ਹੈ।
10ਵੀਂ ਤੇ 12ਵੀਂ ਦੇ ਰਿਜ਼ਲਟ ਇੱਕੇ ਦਿਨ CBSE ਨੇ ਡਿਕਲੇਅਰ ਕੀਤਾ। ਜੇ ਆਪਾਂ 12ਵੀਂ ਕਲਾਸ ਦੇ ਰਿਜ਼ਲਟ ਦੀ ਗੱਲ ਕਰੀਏ ਤੇ ਸਾਰਿਆਂ ਤੋਂ ਚੰਗੀ ਗੱਲ ਹੈ, CBSE promote ਕਰਦੀ ਹੈ ਕਿ ਬੱਚਿਆਂ ਵਾਸਤੇ ਚੋਇਸਸ ਹੋਣੀ ਚਾਹੀਦੇ ਨੇ 11ਵੀਂ ਤੇ 12ਵੀਂ ਦੇ ਲਈ। ਸਾਡੇ ਕੋਲ 22 ਸਬਜੈਕਟਸ ਹੈਗੇ ਨੇ ਜਿਹੜੇ ਬੱਚੇ ਆਪਟ ਕਰ ਸਕਦੇ ਨੇ, and this is a wonderful choice, and ਠੋਕ ਕੇ ਕਹਿੰਦੇ ਆ ਜੀ, ਕਿਸੇ ਸਕੂਲ ਕੋਲ 22 ਸਬਜੈਕਟ ਘੱਟ ਨਹੀਂ ਹੋਣਗੇ। ਔਰ coming to the performance of the children, ਸਾਡੇ ਸਾਇੰਸ ਦੇ ਵਿੱਚ ਹਰਨੀਤ ਕੌਰ ਨੇ ਟੌਪ ਕੀਤਾ ਹੈ and she gets 96.6%. Commerce ਦੀ ਗੱਲ ਕਰੀਏ ਤਾਂ ਹਾਈਐਸਟ 96% ਹੈ। ਜੇ ਹਿਊਮੈਨਿਟੀਜ਼ ਦੀ ਗੱਲ ਕਰੀਏ ਤਾਂ 93.2% ਹੈ ਔਰ ਵੋਕੇਸ਼ਨਲ ਸਬਜੈਕਟਸ ਦੀ ਗੱਲ ਕਰੀਏ ਤਾਂ 93.4 ਸਬਜੈਕਟਸ ਹੈ। ਬਹੁਤ ਸਾਰੇ ਬੱਚਿਆਂ ਨੇ 100% ਮਾਰਕਸ ਵੀ ਲੈ ਕੇ ਆਏ ਨੇ। ਸੋ ਪੇਂਟਿੰਗ ਦੇ ਵਿੱਚ ਸਾਡੇ ਕੋਲ 6 ਬੱਚੇ ਨੇ ਜਿਨ੍ਹਾਂ ਨੂੰ 100 ਚੋਂ 100 ਆਇਆ ਹੈਗਾ। Food nutrition, again a new group of subjects, ਉਹਦੇ ਵਿੱਚ ਫੂਡ ਨਿਊਟ੍ਰੀਸ਼ਨ ਐਂਡ ਡਾਇਟਿਕਸ, ਇਹਦੇ ਵਿੱਚ ਇੱਕ ਬੱਚੇ ਨੂੰ 100% ਆਏ ਨੇ। ਆਰਟੀਫਿਸ਼ੀਅਲ ਇੰਟੈਲੀਜੈਂਸ, ਕੱਲ੍ਹ ਦੇ ਨੌਜਵਾਨਾਂ ਨੂੰ ਇਹ ਸਕੂਲ ਅੱਜ ਤਿਆਰ ਕਰ ਰਿਹਾ ਹੈ। AI ਦੇ ਵਿੱਚ ਸਾਡੇ 9 ਬੱਚੇ ਨੇ ਜਿਨ੍ਹਾਂ ਨੂੰ 100 ਵਿੱਚੋਂ 100 ਆਇਆ, which is something to feel very, very proud of. All thanks to the teachers, all thanks to Charu madam, the principal academics, for looking into the minute details and making sure the children are performing very well.
ਮਲਟੀਮੀਡੀਆ ਵੀ ਜੀ ਅੱਜ ਕੱਲ੍ਹ ਦੇ ਜ਼ਮਾਨੇ ਦਾ ਸਬਜੈਕਟ ਹੈਗਾ। ਬੱਚਿਆਂ ਨੂੰ ਇਹ ਸਬਜੈਕਟ ਬਹੁਤ ਪਸੰਦ ਆਉਂਦੇ ਨੇ ਔਰ ਆਉਣ ਵਾਲਾ ਸਮਾਂ ਤਾਂ ਹੈ ਹੀ ਮਲਟੀਮੀਡੀਆ ਦਾ। ਉਹਦੇ ਵਿੱਚ ਵੀ ਸਾਡੇ ਕੋਲ ਦੋ ਬੱਚੇ ਨੇ ਜਿਨ੍ਹਾਂ ਨੂੰ 100 ਵਿੱਚੋਂ 100 ਆਇਆ ਹੈ। ਬਾਇਓਲੋਜੀ ਰਿਕਾਰਡ, 100 ਵਿੱਚੋਂ 100 ਸਾਡੇ ਇੱਕ ਬੱਚੇ ਨੂੰ ਆਇਆ ਹੈ ਔਰ ਦੂਜੇ ਨੂੰ 99 ਆਇਆ। ਬਾਇਓ ਦਾ ਰਿਜ਼ਲਟ ਬਹੁਤ ਅੱਛਾ ਰਿਹਾ, all thanks to the teacher who's teaching. And then of course English highest is 99 and so on and so forth. ਸਾਡੇ ਟੋਟਲ ਬੱਚੇ ਜਿਨ੍ਹਾਂ ਨੂੰ 90 ਤੋਂ ਉੱਪਰ ਆਏ ਨੇ, they are 8, 9, 10, 11, 20, 21 ਬੱਚੇ ਹੈਗੇ ਨੇ ਜਿਨ੍ਹਾਂ ਨੂੰ 90 ਤੋਂ ਉੱਪਰ ਆਏ ਨੇ 12ਵੀਂ ਕਲਾਸ ਦੇ ਵਿੱਚ। ਸੋ ਇਹਨਾਂ ਦੇ ਹੱਕਦਾਰ ਜਿਹੜੇ ਹੈਗੇ ਨੇ, ਉਹ ਟੀਚਰਸ ਨੇ ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ, ਵੰਡਰਫੁਲ ਸਟਾਫ ਕਮਲਾ ਨਹਿਰੂ public school the. And of course ਮਾਲਿਕ ਦੀ ਸਾਡੇ ਤੇ ਕਿਰਪਾ ਬੜੀ ਹੈਗੀ ਤੇ ਪੇਰੈਂਟਸ ਵੀ ਸਾਡੇ ਬਹੁਤ ਹੀ ਸਾਡੇ ਨਾਲ ਕੋਆਪਰੇਟ ਕਰਦੇ ਨੇ, and of course the foresightedness of Mr. Pankaj Sardana, our president. So thanks to Lord Almighty. Thank you very much for covering this. ਖੁਸ਼ੀ ਦਾ ਦਿਨ ਹੈ ਤਾਂ ਖੁਸ਼ੀ ਤਾਂ ਸੈਲੀਬ੍ਰੇਟ ਕਰਨੀ ਜੀ ਹੁੰਦੀ ਹੈ।
ਉਧਰ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਦੇ ਮਾਤਾ-ਪਿਤਾ ਨੇ ਜਿੱਥੇ ਬੱਚਿਆਂ ਦੀ ਇਸ ਸ਼ਾਨਦਾਰ ਉਪਲਬਧੀ ਲਈ ਸਕੂਲ ਦੇ ਮਿਹਨਤੀ ਸਟਾਫ ਨੂੰ ਵਧਾਈਆਂ ਦਿੱਤੀਆਂ, ਉੱਥੇ ਹੀ ਉਨ੍ਹਾਂ ਆਸ ਪ੍ਰਗਟਾਈ ਕਿ ਬੱਚੇ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਹੀ ਮਾਪਿਆਂ ਦਾ ਨਾਂ ਰੌਸ਼ਨ ਕਰਦੇ ਰਹਿਣਗੇ।
ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਜਿਸ ਦਿਨ ਦੀ ਸਾਨੂੰ ਉਡੀਕ ਸੀਗੀ, ਉਸ ਦਿਨ ਦੀ ਸਾਨੂੰ ਬਹੁਤ ਅੱਜ ਪਰਮਾਤਮਾ ਨੇ ਖੁਸ਼ੀਆਂ ਬਖਸ਼ੀਆਂ ਨੇ। ਅਸੀਂ ਆਪਣੀ ਬੇਟੀ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਲੈ ਕੇ ਆਏ ਸੀਗੇ, ਨਾਲ ਹੀ ਸੁਪਨਾ ਵੀ ਲੈ ਕੇ ਆਏ ਸੀ ਮੈਮ ਕਿ ਸਾਡੀ ਬੇਟੀ ਇੱਥੇ ਆ ਕੇ ਟੌਪ ਲਿਸਟ ਵਿੱਚ ਆਵੇ। ਅੱਜ ਉਸ ਦਿਨ ਦੀਆਂ ਘੜੀਆਂ ਖਤਮ ਹੋ ਕੇ ਸਾਨੂੰ ਪਰਮਾਤਮਾ ਨੇ ਬਹੁਤ ਬੁਲੰਦੀਆਂ ਤੇ ਪਹੁੰਚਾਇਆ।
Very nice.
ਨਾਲੇ ਅਸੀਂ ਟੀਚਰਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪ੍ਰਿੰਸੀਪਲ ਮੈਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਸਪੋਰਟ ਕੀਤਾ।
तो इसमें मैं सबसे ज़्यादा क्रेडिट जो है उसके subject teacher, class incharge, school को और प्रिंसिपल मैम को देना चाहूँगी। बच्चे को तो एफर्ट है ही है, लेकिन सबसे ज़्यादा जो एफर्ट है वो उनके सब्जेक्ट टीचर के हैं। तो एक टाइम ऐसा भी आया था कि मैथ के टाइम मैडम उसको डिप्रेशन हो गया था, बहुत ज़्यादा डिप्रेशन उसको हो गया था। वो रोने लग गई थी, पेन फेंक देती थी।
ਲਾਸਟ ਵਿੱਚ ਇੱਕ ਗੱਲ ਕਹਿਣਾ, ਕਿਉਂਕਿ ਬੱਚੇ ਨੂੰ ਸਪੋਰਟ ਚਾਹੀਦੀ ਹੁੰਦੀ ਆ ਔਰ ਇਹਨਾਂ ਨੂੰ ਮੇਰੇ ਵੱਲੋਂ ਪੂਰੀ ਸਪੋਰਟ ਆ। ਮੇਰੀ ਬੇਟੀ, ਵੱਡੀ ਬੇਟੀ ਤਨਵੀਰ, ਉਹ ਵੀ ਇੱਥੋਂ ਪੜ੍ਹ ਕੇ ਗਈ ਹੈ, ਉਹ ਇਸ ਟਾਈਮ ਕੈਨੇਡਾ ਦੇ ਵਿੱਚ ਆ। ਪਰ ਇਹਨਾਂ ਦੇ ਆਪਸ ਵਿੱਚ ਫੋਨ ਤੇ ਟੀਮਿੰਗ ਹੁੰਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ। ਇਹ ਮਤਲਬ ਕਿ ਇੱਕ ਤਰ੍ਹਾਂ ਨਾਲ ਉਹ ਵੀ ਇਹਦੀ ਟੀਚਰ ਆ, ਉਹ ਬਾਹਰੋਂ ਇਹਨੂੰ ਸਪੋਰਟ ਕਰਦੀ ਰਹਿੰਦੀ ਹੈ ਵੀ ਕੀ ਕੀ ਕਰਨਾ ਔਰ ਕਿੱਦਾਂ ਕਰਨਾ, ਜਿਹਦੇ ਕਰਕੇ ਅੱਜ ਇਹਨੇ ਮਤਲਬ ਇਸ ਲੈਵਲ ਤੇ ਕਲਾਈਮ ਕੀਤਾ। ਮੈਨੂੰ ਆਪਣੇ ਤਿੰਨੋਂ ਬੱਚਿਆਂ ਤੇ ਮਾਣ ਆ। ਮੇਰੀਆਂ ਤਿੰਨ ਬੇਟੀਆਂ ਆ, ਛੋਟੀ ਵੀ ਇੱਥੇ ਪੜ੍ਹਦੀ ਆ, ਗੁਰਜੋਤ, ਫਿਫਥ ਵਿੱਚ ਆ। ਮਤਲਬ ਤਿੰਨੋਂ ਮੈਨੂੰ, ਮਤਲਬ ਕਿ ਮੈਂ ਆਪਣੇ ਆਪ ਨੂੰ ਪ੍ਰਾਊਡ ਫੀਲ ਕਰਦਾ ਕਿ ਮੈਂ ਤਿੰਨ ਬੇਟੀਆਂ ਦਾ ਬਾਪ। Thank you.
Very nice.
ਇਸ ਦੌਰਾਨ ਬੱਚਿਆਂ ਨੇ ਵੀ ਆਪਣੀ ਇਸ ਉਪਲਬਧੀ ਦਾ ਸਿਹਰਾ ਮਿਹਨਤੀ ਸਟਾਫ ਅਤੇ ਆਪਣੇ ਮਾਤਾ-ਪਿਤਾ ਦੇ ਸਿਰ ਬੰਨ੍ਹਿਆ। ਉਨ੍ਹਾਂ ਕਿਹਾ ਕਿ ਉਹ ਭਵਿੱਖ ਵਿੱਚ ਇਸੇ ਤਰ੍ਹਾਂ ਹੀ ਮਿਹਨਤ ਕਰਕੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਨਗੇ।
I, as ma'am tell you all that I scored 100 out of 100 in biology as well as in artificial intelligence. I got 99 in English and in physics I got 89 and in chemistry I got 95 marks. For all this, first of all, I want to thank God, express my gratitude to God. Then my parents, they all always supported me.
Especially, first of all, I thank my parents for always supporting me, and I thank Principal Ma'am for always becoming motivational figure for us. Thank you so much, ma'am. And my teachers who always supporting me for any query. And I would like to thank all the people who always encouraging me and
And my parents for supporting me throughout and motivating me so I scored this high. Without them, it would not have been possible. So thank you so much.
So your marks?
I scored 93.4 throughout and I got the first position.
My name is Simran and I am a student of vocational plus 2, and I scored 92% in my 12th, and I would like to thank God, my principal ma'am, teachers and my dear friends, and first and foremost my parents. ਘਰਦਿਆਂ ਦੀ ਅਰਦਾਸਾਂ ਆ ਹੋਰ ਇੱਥੇ ਤੱਕ ਆਉਣ ਲਈ ਬਹੁਤ ਮਿਹਨਤ ਕੀਤੀ, ਮੇਰੀ ਮੰਮੀ ਨੇ ਵੀ ਅਰਦਾਸਾਂ ਕੀਤੀਆਂ। And I learned a lot of things in my school, like knowledge. I gained confidence to speak in public, and so much thanks to you, ma'am.
When did you join this school?
I joined in lockdown, 8th class.
Okay. <laughs> Lockdown?
Online classes, yes, ma'am. And I scored 100 in multimedia, 100 in painting, and
Wow, 200! Wow.
And English I got 80, and food and nutrition I got 92, and in hospital I got 94. Thank you, ma'am.
Grade vocational plus 2 vocational. And I would like to express my gratitude to God Almighty, worthy Principal Ma'am, all my respected teachers and my parents. Without their support, I don't think I would have come this far. I would have studied as much hard as I did. And especially thanks to my mom's scolding <laughs> every time. She was like, "ਹੁਣ ਪੜ੍ਹ ਲਾ, ਤੂੰ ਬੈਠੀ ਆ, ਪੜ੍ਹ ਲਾ। <laughs> ਪਾਪਾ ਨੇ ਆਣਾ, ਫੋਨ ਛੱਡ ਦੇ, ਪੜ੍ਹ ਲਾ।" So thank you, everyone. I have a lot of memories and thanks to my school always pushing me ahead to participate in competitions and helping me win. It has Transformed me into a new human being, and it has given me a new perspective to life.
ਉਧਰ ਇਸੇ ਹੀ ਸਕੂਲ ਦੇ 10ਵੀਂ ਜਮਾਤ ਦੇ 121 ਵਿਦਿਆਰਥੀਆਂ ਨੇ ਵੀ ਸੈਸ਼ਨ 2024-25 ਵਿੱਚ CBSE 10ਵੀਂ ਜਮਾਤ ਦੇ AISSE ਵਿੱਚ ਪ੍ਰੀਖਿਆ ਦਿੱਤੀ, ਜਿਸ ਵਿੱਚ ਪ੍ਰਨੰਨਿਆ ਨੇ 97.8%, ਹਰਜੋਤ ਕੌਲ ਧਰ ਨੇ 95.2%, ਤਾਨੀਆ ਸ਼ਰਮਾ ਅਤੇ ਵਿਸਾਖਾ ਸ਼ਰਮਾ ਨੇ 95% ਅੰਕ ਪ੍ਰਾਪਤ ਕੀਤੇ, ਜਦਕਿ 24 ਵਿਦਿਆਰਥੀਆਂ ਨੇ 90% ਤੋਂ ਵੱਧ ਅੰਕ ਹਾਸਲ ਕੀਤੇ। ਇਸ ਦੌਰਾਨ ਸਕੂਲ ਪ੍ਰਿੰਸੀਪਲ ਮੈਡਮ ਪੀਕੇ ਢਿੱਲੋਂ ਨੇ ਜਿੱਥੇ ਬੱਚਿਆਂ ਦਾ ਮੂੰਹ ਮਿੱਠਾ ਕਰਵਾਇਆ, ਉੱਥੇ ਹੀ ਉਹਨਾਂ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਨੂੰ ਹਾਰਦਿਕ ਵਧਾਈਆਂ ਦਿੰਦਿਆਂ ਚੰਗੇ ਭਵਿੱਖ ਦੀ ਕਾਮਨਾ ਕੀਤੀ। ਇਸ ਦੌਰਾਨ ਸਕੂਲ ਪ੍ਰਬੰਧਕ ਪੰਕਜ ਸਰਦਾਨਾ ਨੇ ਵੀ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਸਾਰੇ ਹੀ ਬੱਚਿਆਂ ਦਾ ਧੰਨਵਾਦ ਕੀਤਾ।
What a beautiful day and what wonderful results. ਕਮਲਾ ਨਹਿਰੂ ਪਬਲਿਕ ਸਕੂਲ ਫੇਰ ਛਾ ਗਿਆ ਜੀ, ਬਹੁਤ ਅੱਛਾ ਰਿਜ਼ਲਟ ਆਇਆ ਹੈ। ਜੇ ਮੈਂ 10ਵੀਂ ਕਲਾਸ ਦੀ ਗੱਲ ਕਰਾਂ ਤਾਂ 121 ਚਿਲਡਰਨ ਸਾਡੇ ਅਪੀਅਰ ਹੋਏ ਸੀਗੇ and we have about 24 children ਜਿਨ੍ਹਾਂ ਦੇ 90% ਤੋਂ ਉੱਪਰ ਆਏ ਨੇ। All thanks to the parents, thanks to the teachers. Congratulations to Charu madam, the principal academics, for such wonderful results. ਔਰ ਹਾਈਐਸਟ ਪਰਸੈਂਟੇਜ ਜਿਹੜੀ ਸੀਗੀ, ਉਹ ਹੈ 97.8 ਸਾਡੀ 10th class ਦੇ ਵਿੱਚ। ਔਰ ਜੇ ਮੈਂ ਸਬਜੈਕਟ ਵਾਈਜ਼ ਲਵਾਂ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਸਾਡਾ ਸਬਜੈਕਟ ਹੈ, ਉਹਦੇ ਵਿੱਚ ਚਾਰ ਬੱਚਿਆਂ ਨੂੰ 100 ਚੋਂ 100 ਆਏ ਨੇ। ਸੋਸ਼ਲ ਸਾਇੰਸ ਵਿੱਚ ਵੀ ਸਾਡਾ ਇੱਕ ਬੱਚਾ ਹੈ ਜਿਹਨੂੰ 100% ਮਾਰਕਸ ਆਏ ਨੇ। Coming to Punjabi, 99 is the highest, English ਵਿੱਚ 98 ਹਾਈਐਸਟ ਹੈ। ਇਸ ਤਰੀਕੇ ਨਾਲ ਸਾਡੇ ਬੱਚਿਆਂ ਨੇ ਬਹੁਤ ਅੱਛਾ ਪਰਫਾਰਮੈਂਸ ਕੀਤਾ ਹੈ। ਸਾਲ ਭਰ ਦੀ ਮਿਹਨਤ ਜਦ ਕੰਮ ਆਉਂਦੀ ਹੈ ਔਰ ਰੰਗ ਲਿਆਉਂਦੀ ਹੈ, ਤੇ ਇਹ ਤੋਂ ਵੱਧ ਖੁਸ਼ੀ ਕਿਸੇ ਵੀ ਸਕੂਲ ਨੂੰ ਹੋਰ ਕੀ ਹੋ ਸਕਦੀ ਹੈ? So we are thankful to Lord Almighty and of course our wonderful president, Mr. Pankaj Sardana, ਜਿਨ੍ਹਾਂ ਦੀ ਰਹਿਨੁਮਾਈ ਦੇ ਪਿੱਛੇ, ਉਹਨਾਂ ਦੇ ਡਾਇਰੈਕਸ਼ਨਸ ਦੇ ਬੇਸਿਸ ਤੇ ਸਾਡਾ ਸਕੂਲ ਚੱਲ ਰਿਹਾ ਹੈ, and it's a proud moment and it's lots of celebrations today.
ਇਸ ਦੌਰਾਨ ਬੱਚਿਆਂ ਨੇ ਵੀ ਆਪਣੀ ਇਸ ਸ਼ਾਨਦਾਰ ਉਪਲਬਧੀ ਲਈ ਸਕੂਲ ਦੇ ਮਿਹਨਤੀ ਸਟਾਫ ਅਤੇ ਆਪਣੇ ਮਾਪਿਆਂ ਦਾ ਧੰਨਵਾਦ ਕਰਦਿਆਂ ਭਵਿੱਖ ਵਿੱਚ ਹੋਰ ਵੀ ਮਿਹਨਤ ਕਰਕੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਨ ਦੀ ਗੱਲ ਆਖੀ। ਇਸ ਦੌਰਾਨ ਬੱਚਿਆਂ ਦੇ ਮਾਪਿਆਂ ਨੇ ਵੀ ਸਕੂਲ ਪ੍ਰਬੰਧਕਾਂ ਦੇ ਨਾਲ-ਨਾਲ ਸਕੂਲ ਸਟਾਫ ਦਾ ਵੀ ਧੰਨਵਾਦ ਕੀਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਵਿਸ਼ੇਸ਼ report.
First of all, I want to thank my parents for always supporting me financially and emotionally. Next, I want to thank my principal ma'am, my teachers for the guidance and support during this journey. And a great thank to my best friend Diksha. And you all, thank you everyone. Thank you so much.
92% in my 10th board exam. I would like to thank Principal ma'am, my parents, teachers for encouraging us, for motivating us to achieve what we want. I scored 100 in AI, 93 in Punjabi, 96, 86 in English, and I scored 92 in SST. Thank you.
Congratulations, we're so proud of you.
ਮੈਂ ਬਸ ਇਹੀ ਕਹਿਣਾ ਚਾਹੁੰਦਾ ਕਿ ਇੱਥੇ ਬਹੁਤ ਹੀ ਵਧੀਆ ਇਹਨਾਂ ਨੇ ਮੋਟੀਵੇਟ ਕੀਤਾ ਬੱਚਿਆਂ ਨੂੰ ਅੱਗੇ ਵਧਣ ਲਈ। ਔਰ ਮੈਂ ਪਿਛਲੀ ਮੀਟਿੰਗ 'ਚ ਵੀ ਆਇਆ ਸੀਗਾ, ਮੈਡਮ ਨੇ ਬਹੁਤ ਅੱਛਾ ਮੋਟੀਵੇਟ ਕੀਤਾ ਕਿ ਬੱਚੇ, ਮੈਂ ਵੀ ਸਮਾਂ ਕਹਿੰਦਾ ਰਿਹਾ ਕਿ ਮੈਂ ਕਿਹਾ, ਮਾਈ ਗੋਡ, ਮੈਡਮ ਤੁਹਾਡੇ ਇੰਨੇ ਮੋਟੀਵੇਟ ਕਰਦੇ ਆ ਕਿ ਬੰਦਾ ਮਰਿਆ ਬੰਦਾ ਵੀ ਜਿੰਦਾ ਹੋ ਸਕਦਾ ਹੈ। ਤੇ ਬਹੁਤ ਹੀ ਅੱਛਾ ਲੱਗਾ ਔਰ ਬੱਚਿਆਂ ਨੇ ਅੱਛਾ ਰਿਜ਼ਲਟ ਦਿੱਤਾ। Very good.
ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਵੀ ਕੋਈ ਵੀ ਜਿਹੜੀ ਫੌਜ ਲੜਦੀ ਹੈ, ਜੇਕਰ ਉਹਦਾ ਕਮਾਂਡਰ ਐਨ ਕਾਇਮ ਹੋਵੇ, ਵਧੀਆ ਹੋਵੇ, ਤਾਂ ਜਿਹੜੀ ਫੌਜ ਅਵੇਸਲੀ ਨਹੀਂ ਹੁੰਦੀ। ਇਹ ਸਾਡੇ ਜਿਹੜੇ ਇੱਥੇ ਟੀਚਰਸ ਹੈ ਔਰ ਸਾਡੇ ਬੱਚੇ ਹੈ, ਸਾਡੀ ਪਨੀਰੀ ਤਿਆਰ ਕਰ ਰਹੇ ਹੈ ਔਰ ਇਹ ਕਮਾਂਡਰ ਦੇ ਸਿਰ ਤੇ ਹੈ। ਮੈਂ ਮੈਡਮ ਨੂੰ ਵਧਾਈ ਦਿੰਦਾ ਵੀ ਤੁਹਾਡੀ ਨੇ ਤੁਸੀਂ ਜੋ ਆਸ ਕੀਤੀ ਸੀ, ਉਹ ਬਹੁਤ ਵਧੀਆ ਉਹਨੂੰ ਬੂਰ ਪਿਆ ਹੈ। ਔਰ ਜਿਹੜਾ ਤੁਸੀਂ ਗਾਹਾਂ ਆਸ ਕਰਦੇ ਹੋ ਕਿ ਸਾਡੇ ਇੰਨੇ ਬੱਚੇ ਸਾਡੇ ਹੋਰ ਅਚੀਵ ਕਰਨਗੇ ਸਾਡਾ ਜੋ ਟਾਰਗੇਟ ਹੈ, ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਤੁਹਾਡਾ ਟਾਰਗੇਟ ਪੂਰਾ ਹੋਵੇ।